ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਬੰਬ ਕੇਸ ਦੇ ਪਾਤਰ ਚਿਤਰਨ ਤੇ ਇਹਦੇ ਵਿੱਚ ਤਿੰਨ ਜਿਹੜੇ ਪਾਤਰ ਹੈ, ਬਹੁਤ ਹੀ ਇੰਪੋਰਟੈਂਟ ਹੈ। ਸਾਡਾ ਫਰਸਟ ਹੈ ਥਾਣੇਦਾਰ ਦਾ ਪਾਤਰ ਚਿਤਰਨ, ਠੀਕ ਹੈ। ਇਹਨੂੰ ਪੜ੍ਹਨਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਹੀ ਜਾਣ ਪਛਾਣ ਲਿਖਣੀ ਹੈ। ਥਾਣੇਦਾਰ ਬੰਬ ਕੇਸ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਇਹ ਇਕਾਂਗੀ ਪੰਜਾਬੀ ਦੇ ਮਹਾਨ ਸਾਹਿਤਕਾਰ ਬਲਵੰਤ ਗਾਰਗੀ ਦੀ ਰਚਨਾ ਹੈ। ਉਹਨਾਂ ਨੇ ਆਪਣੀਆਂ ਰਚਨਾਵਾਂ ਵਿੱਚ ਆਪਣੇ ਸਮੇਂ ਵਿੱਚ ਫੈਲੀਆਂ ਬੁਰਾਈਆਂ, ਘਟਨਾਵਾਂ ਅਤੇ ਸਥਿਤੀਆਂ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਹੈ। ਥਾਣੇਦਾਰ ਇਸ ਇਕਾਂਗੀ ਦਾ ਉਹ ਪਾਤਰ ਹੈ ਜਿਸ ਦੇ ਰਵਾਇਤੀ ਰਵੱਈਏ ਨੂੰ ਇਕਾਂਗੀਕਾਰ ਨੇ ਪਾਠਕਾਂ ਦੇ ਸਾਹਮਣੇ ਬੜੇ ਹੀ ਸੁਚੱਜੇ ਢੰਗ ਨਾਲ ਪੇਸ਼ ਕੀਤਾ ਹੈ। ਇਕਾਂਗੀਕਾਰ ਨੇ ਥਾਣੇਦਾਰ ਦੀ ਪਾਤਰ ਉਸਾਰੀ ਕਰਦਿਆਂ ਉਸ ਦੀ ਮੂਰਖਤਾ ਨੂੰ ਪੇਸ਼ ਕਰਨ ਦਾ ਯਤਨ ਕੀਤਾ ਹੈ। ਅਸਲ ਵਿੱਚ ਕਿਸੇ ਵੀ ਇਕਾਂਗੀ ਦੀ ਸਫਲਤਾ ਤਾਂ ਹੀ ਸੰਭਵ ਹੁੰਦੀ ਹੈ ਜੇਕਰ ਉਸਦੇ ਪਾਤਰ ਸਮਾਜ ਦੇ ਪ੍ਰਤੀਨਿਧ ਹੋਣ। ਅਜਿਹੇ ਪਾਤਰਾਂ ਦੀ ਸਿਰਜਣਾ ਹੀ ਇਕਾਂਗੀ ਨੂੰ ਪ੍ਰਭਾਵਸ਼ਾਲੀ ਬਣਾਉਂਦੀ ਹੈ। ਕਿਹੜੇ? ਕਿ ਉਹ ਸਮਾਜ ਦੇ ਪ੍ਰਤੀਨਿਧ ਹੈ ਤੇ ਇਹ ਚੀਜ਼ ਇਕਾਂਗੀ ਨੂੰ ਕੀ ਕਰਦੀ ਹੈ? ਪ੍ਰਭਾਵਸ਼ਾਲੀ ਬਣਾਉਂਦੀ ਹੈ। ਪਾਤਰ ਉਸਾਰੀ ਦੇ ਸੰਬੰਧ ਵਿੱਚ ਜੇਕਰ ਦੇਖਿਆ ਜਾਵੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਇਕਾਂਗੀ ਦੇ ਇਸ ਪਾਤਰ, ਇਸ ਪਾਤਰ ਤੋਂ ਭਾਵ ਥਾਣੇਦਾਰ, ਨੇ ਬਹੁਤ ਹੀ ਸਾਰਥਕ ਅਤੇ ਪ੍ਰਭਾਵਸ਼ਾਲੀ ਭੂਮਿਕਾ ਨਿਭਾਈ ਹੈ। ਥਾਣੇਦਾਰ ਦੇ ਚਰਿੱਤਰ ਦੇ ਹੇਠ ਲਿਖੇ ਪੱਖ ਸਾਡੇ ਸਾਹਮਣੇ ਆਉਂਦੇ ਹਨ। ਨੰਬਰ 1, ਬੇਸਮਝ ਅਫਸਰ। ਇਕਾਂਗੀ ਵਿਚਲਾ ਥਾਣੇਦਾਰ ਇੱਕ ਬੇਸਮਝ ਅਫਸਰ ਹੈ ਜੋ ਟਾਂਗੇ ਦੇ ਬੰਬ ਨੂੰ ਕੈਮੀਕਲ ਦੇ ਬੰਬ ਸਮਝਦਾ ਹੈ। ਉਹ ਵਜ਼ੀਰੇ ਨੂੰ ਬਿਨਾਂ ਕਿਸੇ ਸਬੂਤ, ਬਿਨਾਂ ਕਿਸੇ ਗਵਾਹ ਦੇ ਜੇਲ੍ਹ ਵਿੱਚ ਲੈ ਜਾਂਦਾ ਹੈ। ਉਸ ਦੀ ਬੇਸਮਝੀ ਵਾਲੀ ਤਫਤੀਸ਼ ਇਕਾਂਗੀ ਵਿੱਚ ਹਾਸ ਰਸ ਪੈਦਾ ਕਰਦੀ ਹੈ। ਹਾਸ ਰਸ ਮਤਲਬ ਹਾਸਾ ਪੈਦਾ ਕਰਦੀ ਹੈ। ਨੰਬਰ 2, ਸਖਤ ਸੁਭਾਅ ਵਾਲਾ। ਥਾਣੇਦਾਰ ਇਲਾਕੇ ਵਿੱਚ ਬਦਲ ਕੇ ਆਇਆ ਹੈ। ਉਸ ਦਾ ਸੁਭਾਅ ਬਹੁਤ ਹੀ ਸਖਤ ਹੈ। ਉਹ ਥਾਣੇ ਵਿੱਚ ਸਿਪਾਹੀਆਂ ਉੱਤੇ ਅਤੇ ਇਲਾਕੇ ਦੇ ਲੋਕਾਂ ਉੱਪਰ ਆਪਣਾ ਦਬਦਬਾ ਰੱਖਣਾ ਚਾਹੁੰਦਾ ਹੈ। ਇਸੇ ਲਈ ਹੀ ਉਹ ਸਿਪਾਹੀ ਨੂੰ ਆਪਣੇ ਨਾਲ ਲੈ ਕੇ ਇਲਾਕੇ ਵਿੱਚ ਗਸ਼ਤ ਕਰਦਾ ਹੈ ਤੇ ਲੋਕਾਂ ਨੂੰ ਸਿੱਧਿਆਂ ਕਰਨ ਦੀ ਗੱਲ ਕਰਦਾ ਹੈ। ਉਹ ਚੋਰਾਂ ਡਾਕੂਆਂ ਦਾ ਸਫਾਇਆ ਕਰਨ ਦੀ ਤਾੜਨਾ ਦਿੰਦਾ ਹੈ। ਨੰਬਰ 3, ਖੁਸ਼ਾਮਦ ਪਸੰਦ। ਥਾਣੇ ਵਿੱਚ ਆਇਆ ਨਵਾਂ ਥਾਣੇਦਾਰ ਲੋਕਾਂ ਤੇ ਸਿਪਾਹੀਆਂ ਕੋਲੋਂ ਖੁਸ਼ਾਮਦ ਲੈਣ ਲਈ ਉਹਨਾਂ ਨੂੰ ਆਪਣੇ ਕੁੱਟਣ ਮਾਰਨ ਦੇ ਤਰੀਕੇ ਦੱਸਦਾ ਹੈ। ਜਦੋਂ ਥਾਣੇਦਾਰ ਸਿਪਾਹੀ ਨੂੰ ਨਾਲ ਲੈ ਕੇ ਗਸ਼ਤ ਕਰਨ ਜਾਂਦਾ ਹੈ ਤਾਂ ਉਹ ਉਸ ਦੇ ਕੰਮ ਦੀ ਤਾਰੀਫ ਕਰਦਾ ਹੈ। ਕੌਣ ਕਰਦਾ? ਸਿਪਾਹੀ ਕਰਦਾ, ਠੀਕ ਹੈ। ਉਹ ਖੁਸ਼ਾਮਦ ਪਸੰਦ ਹੋਣ ਕਾਰਨ ਸਿਪਾਹੀ ਤੋਂ ਬਹੁਤ ਖੁਸ਼ ਹੁੰਦਾ ਹੈ ਅਤੇ ਸਿਪਾਹੀ ਨੂੰ ਲੋਕਾਂ ਤੇ ਚੋਰਾਂ ਡਾਕੂਆਂ ਨੂੰ ਕਾਬੂ ਕਰਨ ਲਈ ਆਪਣੇ ਕੰਮਾਂ ਦੇ ਤਰੀਕਿਆਂ ਨੂੰ ਦੱਸਦਾ ਹੈ। ਨੰਬਰ 4, ਆਪਣੇ ਮੂੰਹ ਮੀਆਂ ਮਿੱਠੂ ਬਣਨ ਵਾਲਾ। ਬੇਟਾ, ਇਹ ਮੁਹਾਵਰਾ ਹੈ ਜਿਹਦਾ ਮਤਲਬ ਕਿ ਆਪਣੀ ਤਾਰੀਫ ਖੁਦ ਕਰਨਾ, ਠੀਕ ਹੈ। ਥਾਣੇਦਾਰ ਆਪਣੀਆਂ ਸਿਫਤਾਂ ਆਪ ਕਰਨ ਵਾਲਾ ਵਿਅਕਤੀ ਹੈ।
ਉਹ ਆਪਣੇ ਰੋਹਬ ਤੇ ਆਪਣੀ ਬਹਾਦਰੀ ਦੇ ਕਾਰਜਾਂ ਨੂੰ ਬਹੁਤ ਵਧਾ ਚੜ੍ਹਾ ਕੇ ਦੱਸਦਾ ਹੈ। ਉਹ ਸਿਪਾਹੀ ਨੂੰ ਘੜੀ ਮੁੜੀ, ਮਤਲਬ ਵਾਰ-ਵਾਰ, ਕਹਿੰਦਾ ਹੈ ਕਿ ਉਹ ਚੋਰਾਂ, ਡਾਕੂਆਂ ਅਤੇ ਬਦਮਾਸ਼ਾਂ ਦੇ ਵੱਟ ਕੱਢ ਦੇਵੇਗਾ। ਨੰਬਰ 5, ਵੱਖਰੀ ਤਰ੍ਹਾਂ ਦੀ ਕੁੱਟਮਾਰ ਕਰਨ ਵਾਲਾ। ਥਾਣੇਦਾਰ ਦੇ ਮੁਤਾਬਕ ਉਸ ਦਾ ਦੋਸ਼ੀਆਂ, ਮੁੰਡਿਆਂ ਤੇ ਡਾਕੂਆਂ ਨੂੰ ਮਾਰਨ ਕੁੱਟਣ ਦਾ ਢੰਗ ਵੱਖਰਾ ਹੈ। ਉਹ ਸਿੱਧੀ ਮਾਰ ਨਹੀਂ ਮਾਰਦਾ, ਸਗੋਂ ਉਲਟੀ ਮਾਰ ਮਾਰਦਾ ਹੈ। ਪਹਿਲਾਂ ਉਹ ਗੱਲੀਂ ਬਾਤੀਂ ਉਹਨਾਂ ਤੋਂ ਸਾਰੇ ਭੇਤ ਕਢਵਾ ਲੈਂਦਾ ਹੈ, ਫਿਰ ਉਹਨਾਂ ਨੂੰ ਤਾਬੜ-ਤੋੜ ਛਿੱਤਰਾਂ ਨਾਲ ਮਾਰਦਾ ਹੈ। ਤਾਬੜ-ਤੋੜ ਮਤਲਬ ਕਿ ਥਾਣੇ ਦੇ ਵਿੱਚ ਪੁਲਿਸ ਵਾਲਿਆਂ ਨੇ ਚੋਰਾਂ ਡਾਕੂਆਂ ਦੇ ਉੱਤੇ ਯੂਜ਼ ਕਰਨ ਵਾਸਤੇ ਇੱਕ ਚਮੜੇ ਟਾਈਪ ਦਾ ਜਿਹੜਾ ਹੈ ਚੱਪਲ ਕਹਿ ਲਓ ਜਾਂ ਛਿੱਤਰ ਕਹਿ ਲਓ ਬਣਾਇਆ ਹੁੰਦਾ ਹੈ, ਜਿਹਦੇ ਨਾਲ ਉਹ ਕੁੱਟਮਾਰ ਕਰਦੇ ਨੇ, ਠੀਕ ਹੈ। ਫਿਰ ਉਹਨਾਂ ਦੀ ਨੰਗੀ ਪਿੱਠ ਦੀ ਚੰਡਾਈ ਵੀ ਉਹ ਆਪ ਹੀ ਕਰਦਾ ਹੈ। ਇਸ ਤਰ੍ਹਾਂ ਵੱਡੇ ਵੱਡੇ ਚੋਰ ਡਾਕੂ ਸਭ ਕੁਝ ਬਕ ਪੈਂਦੇ ਹਨ। ਨੰਬਰ 6, ਝੂਠੇ ਕੇਸ ਬਣਾਉਣ ਵਾਲਾ। ਥਾਣੇਦਾਰ ਲੋਕਾਂ ਉੱਤੇ ਝੂਠੇ ਕੇਸ ਬਣਾ ਕੇ ਆਪਣੀ ਕਾਰਗੁਜ਼ਾਰੀ ਦਿਖਾਉਣ ਵਾਲਾ ਵਿਅਕਤੀ ਹੈ। ਜਦੋਂ ਉਸ ਨੂੰ ਸਿਪਾਹੀ ਦੱਸਦਾ ਹੈ ਕਿ ਵਜ਼ੀਰਾ ਬੰਬ ਬਣਾਉਂਦਾ ਹੈ, ਤਾਂ ਉਹ ਬਿਨਾਂ ਕਿਸੇ ਸਬੂਤ, ਵਜ਼ੀਰੇ ਦੇ ਘਰੋਂ ਬਿਨਾਂ ਕੋਈ ਬੰਬ ਫੜਿਆਂ ਹੀ ਉਸ ਉੱਤੇ ਝੂਠਾ ਕੇਸ ਲਾ ਦਿੰਦਾ ਹੈ ਤੇ ਉਸ ਨੂੰ ਹੱਥਕੜੀ ਲਾ ਕੇ ਜੇਲ੍ਹ ਲੈ ਜਾਂਦਾ ਹੈ। ਵਜ਼ੀਰਾ ਉਸ ਨੂੰ ਵਾਰ-ਵਾਰ ਕਹਿੰਦਾ ਹੈ ਕਿ ਉਹ ਟਾਂਗਿਆਂ ਦੇ ਬੰਬ ਬਣਾਉਂਦਾ ਹੈ, ਪਰ ਫਿਰ ਵੀ ਉਹ ਉਸ ਨੂੰ ਬੰਬ ਬਣਾਉਣ ਦੇ ਜ਼ੁਰਮ ਵਿੱਚ ਫੜ ਕੇ ਲੈ ਜਾਂਦਾ ਹੈ। ਨੰਬਰ 7, ਆਪਣੇ ਕੰਮ ਵਿੱਚ ਪਰਪੱਕ ਨਾ ਹੋਣਾ। ਪਰਪੱਕ ਮਤਲਬ ਮਾਹਿਰ ਨਾ ਹੋਣਾ। ਥਾਣੇਦਾਰ ਕੇਸ ਬਣਾਉਣ ਵਿੱਚ ਕੱਚਾ ਹੈ। ਉਹ ਕਿਸੇ ਗੱਲ ਦੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦਾ ਜਾਂ ਫਿਰ ਉਸ ਨੂੰ ਕਿਸੇ ਗੱਲ ਦੀ ਸਮਝ ਹੀ ਨਹੀਂ ਆਉਂਦੀ। ਭਾਵੇਂ ਉਹ ਆਪਣੇ ਮੂੰਹੋਂ ਇਹ ਕਹਿੰਦਾ ਹੈ ਕਿ ਉਹ ਜਿਸ ਕੰਮ ਨੂੰ ਹੱਥ ਪਾ ਲਵੇ, ਉਸ ਨੂੰ ਐਨ ਪੂਰਾ ਕਰਦਾ ਹੈ, ਪਰ ਵਜ਼ੀਰੇ ਦੁਆਰਾ ਬਣਾਏ ਗਏ ਟਾਂਗੇ ਦੇ ਬੰਬ ਨੂੰ ਕੈਮੀਕਲ ਦੇ ਬੰਬ ਸਮਝ ਲੈਂਦਾ ਹੈ ਤੇ ਉਸ ਨੂੰ ਹੱਥਕੜੀਆਂ ਲਾ ਕੇ ਜੇਲ੍ਹ ਲੈ ਜਾਂਦਾ ਹੈ। ਉਹ ਇਸ ਗੱਲ ਦੀ ਛਾਣਬੀਣ ਨਹੀਂ ਕਰਦਾ ਕਿ ਉਹ ਕਿਹੜੇ ਬੰਬ ਬਣਾਉਂਦਾ ਹੈ। ਇਸ ਤਰ੍ਹਾਂ ਉਹ ਵਜ਼ੀਰੇ ਨੂੰ ਬਿਨਾਂ ਕਿਸੇ ਗਵਾਹ ਦੇ ਹੱਥਕੜੀਆਂ ਲਾ ਕੇ ਥਾਣੇ ਲੈ ਜਾਂਦਾ ਹੈ। ਨੰਬਰ 8, ਨਿਰਦਈ ਵਿਅਕਤੀ। ਥਾਣੇਦਾਰ ਬਹੁਤ ਹੀ ਨਿਰਦਈ ਵਿਅਕਤੀ ਹੈ। ਜਦੋਂ ਉਹ ਗਸ਼ਤ ਕਰਦੇ ਕਰਦੇ ਲੁਹਾਰਾਂ ਦੀ ਗਲੀ ਪਹੁੰਚ ਜਾਂਦੇ ਹਨ, ਤਾਂ ਉਹ ਵਜ਼ੀਰਾ ਦੇ ਘਰ ਵਿੱਚ ਜਾ ਕੇ ਉਸ ਨੂੰ ਪੁੱਛਗਿੱਛ ਕਰਦਾ ਹੈ। ਉਸ ਦੇ ਪੁੱਛਣ 'ਤੇ ਵਜ਼ੀਰਾ ਦੱਸਦਾ ਹੈ ਕਿ ਉਹ ਟਾਂਗੇ ਦੇ ਬੰਬ ਬਣਾਉਂਦਾ ਹੈ। ਬੰਬ ਦਾ ਨਾਂ ਸੁਣਦੇ ਸਾਰ ਹੀ ਉਹ ਸਿਪਾਹੀ ਨੂੰ ਹੁਕਮ ਦਿੰਦਾ ਹੈ ਕਿ ਉਸ ਨੂੰ ਘਸੀਟਦਾ ਹੋਇਆ ਥਾਣੇ ਲੈ ਜਾਵੇ। ਜਦੋਂ ਉਹ ਉਸ ਨੂੰ ਥਾਣੇ ਲੈ ਜਾਣ ਲਈ ਹੱਥਕੜੀਆਂ ਲਗਾਉਂਦਾ ਹੈ, ਤਾਂ ਵਜ਼ੀਰੇ ਦੀ ਮਾਂ ਉਸ ਅੱਗੇ ਤਰਲੇ ਮਿੰਨਤਾਂ ਕਰਦੀ ਹੈ ਤੇ ਰੋਂਦੀ ਕੁਰਲਾਂਦੀ ਹੈ, ਪਰ ਥਾਣੇਦਾਰ ਉਸ ਦੀ ਇੱਕ ਨਹੀਂ ਸੁਣਦਾ।
ਇਸ ਤਰ੍ਹਾਂ ਥਾਣੇਦਾਰ ਬੰਬ ਕੇਸ ਇਕਾਂਗੀ ਦਾ ਮਹੱਤਵਪੂਰਨ, ਪ੍ਰਭਾਵਸ਼ਾਲੀ ਤੇ ਯਥਾਰਥਕ ਪਾਤਰ ਹੈ। ਇਕਾਂਗੀਕਾਰ ਨੇ ਉਸ ਦੇ ਪਾਤਰ ਦੀ ਉਸਾਰੀ ਇਕਾਂਗੀ ਵਿਚਲੇ ਵਿਸ਼ੇ ਤੇ ਕਥਾਨਕ ਅਨੁਸਾਰ ਬਹੁਤ ਹੀ ਕਲਾਤਮਕ ਢੰਗ ਨਾਲ ਕੀਤੀ ਹੈ। ਉਸਨੇ ਆਪਣੇ ਕਿਰਦਾਰ ਨੂੰ ਕੁਸ਼ਲ ਢੰਗ ਨਾਲ ਪੇਸ਼ ਕਰਦੇ ਹੋਏ, ਇੱਥੇ ਹੋਇਆ ਨਾ, ਪਾਤਰਾਂ ਦੇ ਦਿਲਾਂ ਵਿੱਚ ਆਪਣਾ ਪੂਰਾ ਪ੍ਰਭਾਵ ਪਾਇਆ ਹੈ। ਠੀਕ ਹੈ ਬੇਟਾ। ਨੰਬਰ 2 ਤੇ ਜਿਹੜਾ ਇੰਪੋਰਟੈਂਟ ਪਾਤਰ ਹੈ, ਉਹ ਹੈ ਵਜ਼ੀਰੇ ਦਾ ਪਾਤਰ ਚਿੱਤਰਨ, ਜਿਹਨੂੰ ਅਸੀਂ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਜਾਣ ਪਛਾਣ ਕਰਨਾ, ਜਿਹਦੇ ਵਿੱਚ ਕਾਫੀ ਜਿਹੜੀਆਂ ਲਾਈਨਾਂ ਹੈ, ਉਹ ਪਹਿਲੇ ਪਾਤਰ ਨਾਲ ਮਿਲਦੀਆਂ ਜੁਲਦੀਆਂ ਨੇ। ਠੀਕ ਹੈ, ਜਿਸ ਤਰ੍ਹਾਂ ਕਿ ਬੰਬ ਕੇਸ ਇਕਾਂਗੀ ਬਲਵੰਤ ਗਾਰਗੀ ਦੀ ਰਚਨਾ ਹੈ। ਉਸ ਨੇ ਆਪਣੇ ਨਾਟਕਾਂ ਵਿੱਚ ਸਮਕਾਲੀ ਸਥਿਤੀਆਂ, ਘਟਨਾਵਾਂ ਅਤੇ ਸਮੱਸਿਆਵਾਂ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਦਰਸਾਇਆ ਹੈ ਅਤੇ ਇਹ ਇਕਾਂਗੀ ਉਹਨਾਂ ਦੀ ਇੱਕ ਹਾਸ ਰਸ, ਵਿਅੰਗਮਈ ਤੇ ਕਲਾਤਮਕ ਰਚਨਾ ਹੈ। ਵਜ਼ੀਰਾ ਬੰਬ ਕੇਸ ਇਕਾਂਗੀ ਦਾ ਮੁੱਖ ਪਾਤਰ ਹੈ। ਉਹ ਵੀਰਾਂ ਵਾਲੀ ਦਾ ਮੁੰਡਾ ਤੇ ਦੀਪੋ ਦਾ ਭਰਾ ਹੈ। ਕਰਨੈਲ ਤੇ ਜਰਨੈਲ ਉਸ ਦੇ ਦੋ ਭਰਾ ਹਨ। ਵਜ਼ੀਰਾ ਟਾਂਗੇ ਦੇ ਬੰਬ ਬਣਾਉਂਦਾ ਹੈ। ਉਂਝ ਉਹ ਲੱਕੜ ਦਾ ਕੰਮ ਕਰਦਾ ਹੈ, ਪਰ ਕਦੇ-ਕਦੇ ਉਹ ਘਰ ਦਾ ਗੁਜ਼ਾਰਾ ਕਰਨ ਲਈ ਹੋਰ ਵੀ ਮਿਹਨਤ ਮਜ਼ਦੂਰੀ ਵਾਲੇ ਕੰਮ ਕਰ ਲੈਂਦਾ ਹੈ। ਬਲਵੰਤ ਗਾਰਗੀ ਨੇ ਆਪਣੇ ਨਾਟਕ, ਇਕਾਂਗੀ ਅਤੇ ਕਹਾਣੀਆਂ ਵਿੱਚ ਉਹ ਪਾਤਰ ਲਏ ਹਨ ਜੋ ਸਮਾਜ ਦੇ ਪ੍ਰਤੀਨਿਧ ਹੁੰਦੇ ਹਨ ਅਤੇ ਇਕਾਂਗੀ ਵਿਚਲੇ ਪਾਤਰ ਪਾਠਕਾਂ ਨੂੰ ਆਪਣੇ ਆਲੇ ਦੁਆਲੇ ਵਿਚਰਦੇ ਵਿਅਕਤੀ ਹੀ ਲੱਗਦੇ ਹਨ। ਉਹਨਾਂ ਦੇ ਇਕਾਂਗੀਆਂ ਦੀ ਇਹੀ ਵਿਸ਼ੇਸ਼ਤਾ ਇਕਾਂਗੀਆਂ ਨੂੰ ਸਫਲ ਬਣਾਉਣ ਵਿੱਚ ਮਦਦ ਕਰਦੀ ਹੈ। ਵਜ਼ੀਰਾ ਇਸ ਇਕਾਂਗੀ ਦੇ ਮਹੱਤਵਪੂਰਨ ਪਾਤਰਾਂ ਵਿੱਚੋਂ ਇੱਕ ਹੈ, ਜਿਸ ਦੇ ਚਰਿੱਤਰ ਨੂੰ ਹੇਠ ਲਿਖੇ ਪੱਖਾਂ ਨਾਲ ਦਰਸਾਇਆ ਜਾ ਸਕਦਾ ਹੈ। ਨੰਬਰ 1, ਸ਼ਰਨਾਰਥਣ ਦਾ ਮੁੰਡਾ। ਵਜ਼ੀਰਾ ਪਾਕਿਸਤਾਨ ਨੂੰ ਉੱਜੜ ਕੇ ਆਈ ਹੋਈ ਸ਼ਰਨਾਰਥਣ ਵੀਰਾਂ ਵਾਲੀ ਦਾ ਸਭ ਤੋਂ ਛੋਟਾ ਮੁੰਡਾ ਹੈ। ਆਪਣੇ ਘਰ ਦਾ ਖਰਚ ਪਾਣੀ ਚਲਾਉਣ ਲਈ ਪਹਿਲਾਂ ਉਹ ਖੇਤਾਂ ਦਾ ਕੰਮ ਕਰਦਾ ਸੀ ਅਤੇ ਫਿਰ ਉਸਨੇ ਇੱਟਾਂ ਪੱਥਣ ਦਾ ਕੰਮ ਕੀਤਾ। ਇਸ ਤੋਂ ਬਾਅਦ ਉਸਨੇ ਤਰਖਾਣਾ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਣਾ ਸ਼ੁਰੂ ਕਰ ਦਿੱਤਾ। ਨੰਬਰ 2, ਮਿਹਨਤੀ ਮਨੁੱਖ। ਜਦੋਂ ਵਜ਼ੀਰੇ ਦਾ ਪਰਿਵਾਰ ਪਾਕਿਸਤਾਨ ਤੋਂ ਉੱਜੜ ਕੇ ਭਾਰਤ ਆਇਆ ਤਾਂ ਉਸ ਦੇ ਅੱਗੇ ਸਭ ਤੋਂ ਵੱਡੀ ਸਮੱਸਿਆ ਰੋਟੀ, ਕੱਪੜਾ ਅਤੇ ਮਕਾਨ ਦੀ ਸੀ ਅਤੇ ਇਹ ਸਮੱਸਿਆ ਇਕੱਲੇ ਵਜ਼ੀਰੇ ਦੇ ਪਰਿਵਾਰ ਦੀ ਹੀ ਨਹੀਂ ਸੀ, ਬਲਕਿ ਹਰ ਉਸ ਪਰਿਵਾਰ ਦੀ ਸੀ ਜੋ ਪਾਕਿਸਤਾਨ ਤੋਂ ਉੱਜੜ ਕੇ ਆਏ ਸਨ। ਬੜੀ ਮੁਸ਼ਕਲ ਨਾਲ ਵਜ਼ੀਰੇ ਨੇ ਆਪਣੇ ਦਸਾਂ ਨਹੁੰਆਂ ਨਾਲ ਕਿਰਤ ਕਰਕੇ ਰੋਜੀ ਰੋਟੀ ਕਮਾਉਣੀ ਸ਼ੁਰੂ ਕਰ ਦਿੱਤੀ। ਉਸ ਦਾ ਕੰਮਕਾਜ ਵੀ ਕੋਈ ਵੱਡੇ ਪੱਧਰ ਦਾ ਨਹੀਂ ਸੀ। ਉਹ ਖੇਤੀਬਾੜੀ, ਇੱਟਾਂ ਪੱਥਣ ਤੇ ਤਰਖਾਣਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਸੀ। ਮਿਹਨਤੀ ਹੋਣ ਕਾਰਨ ਉਸਨੇ ਟਾਂਗੇ ਦੇ ਬੰਬ ਬਣਾਉਣੇ ਸ਼ੁਰੂ ਕੀਤੇ। ਉਸਨੇ ਕਈ ਅਫਸਰਾਂ ਦੇ ਲਈ ਵੀ ਟਾਂਗੇ ਦੇ ਬੰਬ ਬਣਾਏ, ਜਿਨ੍ਹਾਂ ਦੇ ਘਰ ਟਾਂਗੇ ਸਨ। ਨੰਬਰ 3, ਸਧਾਰਨ ਮਨੁੱਖ। ਵਜ਼ੀਰਾ ਸਿੱਧਾ ਸਾਦਾ ਪੇਂਡੂ ਮੁੰਡਾ ਹੈ ਤੇ ਉਸ ਵਿੱਚ ਜਰਾ ਵੀ ਚਲਾਕੀ ਨਹੀਂ, ਜਿਸ ਕਾਰਨ ਉਹ ਥਾਣੇਦਾਰ ਅਤੇ ਸਿਪਾਹੀਆਂ ਦੀਆਂ ਚਲਾਕੀਆਂ ਭਰੀਆਂ ਗੱਲਾਂ ਨੂੰ ਨਾ ਸਮਝ ਸਕਿਆ।
ਇੱਥੋਂ ਤੱਕ ਕਿ ਉਹ ਥਾਣੇਦਾਰ ਨੂੰ ਇਹ ਵੀ ਯਕੀਨ ਨਾ ਦਿਵਾ ਸਕਿਆ ਕਿ ਉਹ ਕੈਮੀਕਲ ਦੇ ਨਹੀਂ, ਬਲਕਿ ਟਾਂਗੇ ਦੇ ਬੰਬ ਬਣਾਉਂਦਾ ਹੈ। ਉਹ ਨਾ ਤਾਂ ਥਾਣੇਦਾਰ ਦੀਆਂ ਗੱਲਾਂ ਦਾ ਜਵਾਬ ਹੀ ਸਹੀ ਢੰਗ ਨਾਲ ਦੇ ਸਕਿਆ ਅਤੇ ਨਾ ਹੀ ਕਿਸੇ ਗੁਆਂਢੀ ਨੂੰ ਆਪਣੀ ਸਫਾਈ ਪੇਸ਼ ਕਰਨ ਲਈ ਬੁਲਾ ਸਕਿਆ। ਇਹਨਾਂ ਗੱਲਾਂ ਤੋਂ ਸਿੱਧ ਹੁੰਦਾ ਹੈ ਕਿ ਉਹ ਇੱਕ ਬਹੁਤ ਹੀ ਸਧਾਰਨ ਮਨੁੱਖ ਹੈ, ਜੋ ਕੋਈ ਵਲ ਛਲ ਤੇ ਫਰੇਬ ਕਰਨਾ ਨਹੀਂ ਜਾਣਦਾ। ਨੰਬਰ 4, ਬੇਕਸੂਰ ਮਨੁੱਖ। ਉਹ ਬੇਕਸੂਰ ਹੁੰਦੇ ਹੋਏ ਵੀ ਝੂਠੇ ਕੇਸ ਵਿੱਚ ਫਸ ਜਾਂਦਾ ਹੈ। ਉਹ ਬਥੇਰਾ ਰੌਲਾ ਪਾਉਂਦਾ ਹੈ ਕਿ ਉਹ ਕੈਮੀਕਲ ਦੇ ਨਹੀਂ, ਟਾਂਗੇ ਦੇ ਬੰਬ ਬਣਾਉਂਦਾ ਹੈ ਅਤੇ ਉਸ ਨੇ ਬਹੁਤ ਸਾਰੇ ਅਫਸਰਾਂ ਲਈ ਵੀ ਬੰਬ ਬਣਾਏ ਹਨ, ਜਿਨ੍ਹਾਂ ਦੇ ਘਰ ਟਾਂਗੇ ਹਨ। ਪਰ ਥਾਣੇਦਾਰ ਉਸ ਦੀ ਜਰਾ ਵੀ ਨਹੀਂ ਸੁਣਦਾ ਤੇ ਉਹ ਸਿਪਾਹੀ ਨੂੰ ਹੁਕਮ ਦਿੰਦਾ ਹੈ ਕਿ ਉਹ ਉਸ ਨੂੰ ਹੱਥਕੜੀ ਲਾ ਕੇ ਤੇ ਘਸੀਟਦਾ ਹੋਇਆ ਥਾਣੇ ਲੈ ਕੇ ਆਵੇ। ਨੰਬਰ 5, ਪੁਲਿਸ ਅੱਗੇ ਬੇਬਸ। ਜਦੋਂ ਪੁਲਿਸ ਤੇ ਥਾਣੇਦਾਰ ਗਸ਼ਤ ਕਰਦੇ ਹੋਏ ਉਸ ਦੇ ਘਰ ਆ ਜਾਂਦੇ ਹਨ, ਤਾਂ ਉਸ ਸਮੇਂ ਉਸ ਦੀ ਮਾਂ ਹੀ ਪੁਲਿਸ ਨੂੰ ਦੱਸਦੀ ਹੈ ਕਿ ਵਜ਼ੀਰਾ ਬੰਬ ਬਣਾਉਣ ਦਾ ਕੰਮ ਕਰਦਾ ਹੈ ਤੇ ਜਿਸ ਕਾਰਨ ਉਸ ਨੂੰ ਸਾਰੇ ਇਲਾਕੇ ਵਾਲੇ ਜਾਣਦੇ ਹਨ। ਉਹ ਬਹੁਤ ਹੀ ਸਧਾਰਨ ਔਰਤ ਸੀ ਤੇ ਉਹ ਨਹੀਂ ਜਾਣਦੀ ਸੀ ਕਿ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਆਈ ਹੈ। ਇੰਨੇ ਨੂੰ ਵਜ਼ੀਰਾ ਵੀ ਘਰ ਆ ਜਾਂਦਾ ਹੈ ਤੇ ਪੁਲਿਸ ਵਾਲਿਆਂ ਦੀ ਚਲਾਕੀਆਂ ਭਰੀਆਂ ਗੱਲਾਂ ਨੂੰ ਨਾ ਸਮਝਦਾ ਹੋਇਆ ਇਹ ਕਬੂਲ ਕਰ ਲੈਂਦਾ ਹੈ ਕਿ ਉਹ ਬੰਬ ਬਣਾਉਂਦਾ ਹੈ। ਭਾਵੇਂ ਉਹ ਥਾਣੇਦਾਰ ਨੂੰ ਇਹ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ ਕਿ ਉਹ ਕੈਮੀਕਲ ਦੇ ਨਹੀਂ, ਸਗੋਂ ਟਾਂਗੇ ਦੇ ਬੰਬ ਬਣਾਉਂਦਾ ਹੈ, ਪਰ ਫਿਰ ਵੀ ਉਹ ਪੁਲਿਸ ਦੀਆਂ ਚਲਾਕੀਆਂ ਅੱਗੇ ਬੇਬਸ ਹੋ ਜਾਂਦਾ ਹੈ। ਨੰਬਰ 6, ਰਿਫਿਊਜੀ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ। ਵਜ਼ੀਰਾ ਪਾਕਿਸਤਾਨੋਂ ਉੱਜੜ ਕੇ ਆਏ ਰਿਫਿਊਜੀ ਪਰਿਵਾਰ ਨਾਲ ਸੰਬੰਧਿਤ ਹੈ। ਉਹ ਆਪਣੇ ਪਰਿਵਾਰ ਸਮੇਤ ਲੁਹਾਰਾਂ ਵਾਲੇ ਮੁਹੱਲੇ ਇੱਕ ਕੱਚੀ ਕੁੱਲੀ ਵਿੱਚ ਰਹਿ ਰਿਹਾ। ਕੱਚੀ ਕੁੱਲੀ ਮਤਲਬ ਕੋਠੜੀ ਟਾਈਪ, ਠੀਕ ਹੈ। ਇਹ ਕੁੱਲੀ ਗਰਮੀਆਂ ਵਿੱਚ ਤਪਦੀ ਹੈ ਤੇ ਮੀਂਹ ਪੈਣ ਤੇ ਚੋਂਦੀ ਹੈ। ਵਜ਼ੀਰਾ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਖਰਚ ਤੋਰਦਾ ਹੈ, ਤੋਰਦਾ ਮਤਲਬ ਚਲਾਉਂਦਾ ਹੈ। ਦੀਪੋ ਘਰ ਵਿੱਚ ਰਹਿੰਦੀ ਹੈ ਤੇ ਮੁੰਡੇ ਘਰੋਂ ਬਾਹਰ ਕੰਮ ਕਰਦੇ ਹਨ। ਇਸ ਤਰ੍ਹਾਂ ਵਜ਼ੀਰਾ ਆਪਣੇ ਕਿਰਦਾਰ ਰਾਹੀਂ ਸਾਡੇ ਸਾਹਮਣੇ ਇੱਕ ਰਿਫਿਊਜੀ ਪਰਿਵਾਰ ਦੀਆਂ ਮੁਸ਼ਕਲਾਵਾਂ ਨੂੰ ਪੇਸ਼ ਕਰਨ ਵਾਲਾ ਬਿੰਬ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਵਜ਼ੀਰਾ ਬੰਬ ਕੇਸ ਇਕਾਂਗੀ ਦਾ ਬਹੁਤ ਹੀ ਮਹੱਤਵਪੂਰਨ, ਪ੍ਰਭਾਵਸ਼ਾਲੀ ਤੇ ਯਥਾਰਥਕ ਪਾਤਰ ਹੈ, ਜੋ ਆਪਣੀ ਭੂਮਿਕਾ ਦੁਆਰਾ ਆਪਣੇ ਪ੍ਰਤੀ ਪਾਠਕਾਂ ਦੀ ਦਿਲੀ ਹਮਦਰਦੀ ਹਾਸਲ ਕਰਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋਇਆ ਹੈ ਅਤੇ ਆਪਣੇ ਕਿਰਦਾਰ ਰਾਹੀਂ ਪਾਠਕਾਂ ਦੇ ਦਿਲਾਂ ਉੱਪਰ ਆਪਣਾ ਗਹਿਰਾ ਪ੍ਰਭਾਵ ਪਾਉਂਦਾ ਹੈ। ਠੀਕ ਹੈ ਬੇਟਾ ਜੀ। ਬੇਟਾ ਜੀ, ਹੁਣ ਆਏਗਾ ਸਾਡਾ ਥਰਡ ਨੰਬਰ ਤੇ ਕਰੈਕਟਰ ਸਕੈਚ, ਜਿਹੜਾ ਕਿ ਬਹੁਤ ਹੀ ਇੰਪੋਰਟੈਂਟ ਹੈ, ਤੇ ਉਹ ਹੈ ਵੀਰਾਂ ਵਾਲੀ ਦਾ ਪਾਤਰ ਚਿਤਰਨ, ਜਿਹਦੇ ਸਭ ਤੋਂ ਪਹਿਲਾਂ ਹੀ ਜਾਣ ਪਛਾਣ ਕਰਾਂਗੇ। ਜਿਸ ਤਰ੍ਹਾਂ ਕਿ ਪਹਿਲਾਂ ਵੀ ਦੱਸਿਆ, ਇਹਦੇ ਵਿੱਚ ਕੁਝ ਚੀਜ਼ਾਂ ਬਹੁਤ ਹੀ ਸੇਮ ਟੂ ਸੇਮ ਨੇ, ਜਸਟ ਫਸਟ ਪੈਰੇ ਦੇ ਵਿੱਚ। ਓਕੇ, ਵੀਰਾਂ ਵਾਲੀ ਬੰਬ ਕੇਸ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਇਹ ਇਕਾਂਗੀ ਪੰਜਾਬੀ ਦੇ ਮਹਾਨ ਸਾਹਿਤਕਾਰ ਬਲਵੰਤ ਗਾਰਗੀ ਦੀ ਰਚਨਾ ਹੈ। ਉਹਨਾਂ ਨੇ ਆਪਣੇ ਨਾਟਕਾਂ ਵਿੱਚ ਸਮਕਾਲੀ ਸਥਿਤੀਆਂ, ਘਟਨਾਵਾਂ ਅਤੇ ਸਮੱਸਿਆਵਾਂ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਹੈ। ਵੀਰਾਂ ਵਾਲੀ ਇਸ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਦੀਪੋ ਉਸ ਦੀ ਧੀ ਅਤੇ ਵਜ਼ੀਰਾ, ਕਰਨੈਲ ਤੇ ਜਰਨੈਲ ਉਸ ਦੇ ਪੁੱਤਰ ਹਨ। ਉਹ ਆਪਣੀ ਧੀ ਨਾਲੋਂ ਵੱਧ ਆਪਣੇ ਤਿੰਨਾਂ ਪੁੱਤਰਾਂ ਨੂੰ ਪਿਆਰ ਕਰਦੀ ਹੈ। ਇੱਥੋਂ ਤੱਕ ਕਿ ਉਹ ਆਪਣੇ ਪੁੱਤਰ ਲਈ ਰੱਖੀ ਗੁੜ ਦੀ ਢੇਲੀ ਆਪਣੀ ਧੀ ਨੂੰ ਦੇਣ ਲਈ ਤਿਆਰ ਨਹੀਂ ਹੁੰਦੀ। ਗੁੜ ਦੀ ਢੇਲੀ ਮਤਲਬ ਗੁੜ ਦਾ ਛੋਟਾ ਜਿਹਾ ਪੀਸ, ਠੀਕ ਹੈ। ਥਾਣੇਦਾਰ ਦੇ ਪੁੱਛਣ ਤੇ ਉਹ ਕਹਿੰਦੀ ਹੈ ਕਿ ਉਹ ਤਿੰਨਾਂ ਪੁੱਤਰਾਂ ਦੀ ਮਾਂ ਹੈ। ਭਾਵੇਂ ਉਹ ਆਪਸ ਵਿੱਚ ਲੜਦੇ ਝਗੜਦੇ ਹਨ, ਪਰ ਫਿਰ ਵੀ ਉਹ ਉਹਨਾਂ ਨੂੰ ਬਹੁਤ ਪਿਆਰ ਕਰਦੀ ਹੈ। ਇਕਾਂਗੀ ਵਿੱਚ ਵੀਰਾਂ ਵਾਲੀ ਦੇ ਚਰਿੱਤਰ ਦੇ ਹੇਠ ਲਿਖੇ ਪੱਖ ਸਾਡੇ ਸਾਹਮਣੇ ਆਉਂਦੇ ਹਨ। ਨੰਬਰ 1, ਸਧਾਰਨ ਔਰਤ। ਵੀਰਾਂ ਵਾਲੀ ਬਹੁਤ ਹੀ ਸਿੱਧੀ ਸਾਦੀ, ਬਿਪਤਾ ਦੀ ਮਾਰੀ ਤੇ ਗਰੀਬ ਪੇਂਡੂ ਔਰਤ ਹੈ। ਉਸ ਵਿੱਚ ਜਰਾ ਜਿੰਨੀ ਵੀ ਚਲਾਕੀ ਵਾਲਾ ਗੁਣ ਨਹੀਂ। ਜਦੋਂ ਥਾਣੇਦਾਰ ਅਤੇ ਸਿਪਾਹੀ ਉਸ ਦੇ ਘਰ ਵਜ਼ੀਰਾ ਬਾਰੇ ਪੁੱਛਗਿੱਛ ਕਰਨ ਆਉਂਦੇ ਹਨ, ਤਾਂ ਉਹ ਉਹਨਾਂ ਦੀਆਂ ਚਲਾਕੀਆਂ ਭਰੀਆਂ ਗੱਲਾਂ ਨੂੰ ਨਾ ਸਮਝ ਸਕੀ ਅਤੇ ਨਾ ਹੀ ਉਹ ਉਹਨਾਂ ਨੂੰ ਇਹ ਸਮਝਾ ਸਕੀ ਕਿ ਉਸਦਾ ਪੁੱਤਰ ਕੈਮੀਕਲ ਦੇ ਨਹੀਂ, ਸਗੋਂ ਟਾਂਗੇ ਦੇ ਬੰਬ ਬਣਾਉਂਦਾ ਹੈ। ਨੰਬਰ 2, ਗਲਾਂਦੜ ਔਰਤ। ਗਲਾਂਦੜ ਮਤਲਬ ਗੱਲਾਂ ਕਰਨ ਵਾਲੀ, ਠੀਕ ਹੈ, ਗਾਲੜੀ ਜਿਹਨੂੰ ਬੋਲਦੇ ਨੇ। ਵੀਰਾਂ ਵਾਲੀ ਬਹੁਤ ਹੀ ਗਲਾਂਦੜ ਔਰਤ ਹੈ। ਉਹ ਹਰ ਵੇਲੇ ਕਿਸੇ ਨਾ ਕਿਸੇ ਨਾਲ ਗੱਲਾਂ ਹੀ ਕਰਦੀ ਰਹਿੰਦੀ ਹੈ। ਪਹਿਲਾਂ ਉਹ ਆਪਣੀ ਧੀ ਦੀਪੋ ਨਾਲ, ਫਿਰ ਗੁਆਂਢਣ ਨਾਲ ਰਿਫਿਊਜੀਆਂ ਬਾਰੇ, ਸਰਕਾਰ ਬਾਰੇ ਅਤੇ ਸਰਕਾਰ ਵੱਲੋਂ ਮਿਲਣ ਵਾਲੇ ਮਕਾਨਾਂ ਬਾਰੇ ਗੱਲਾਂ ਕਰਦੀ ਹੈ। ਜਦੋਂ ਥਾਣੇਦਾਰ ਵਜ਼ੀਰਾ ਕੋਲੋਂ ਬੰਬ ਬਣਾਉਣ ਬਾਰੇ ਪੁੱਛਦਾ ਹੈ, ਤਾਂ ਉਹ ਕਈ ਵਾਰ ਵਿੱਚ ਹੀ ਬੋਲਣਾ ਸ਼ੁਰੂ ਕਰ ਦਿੰਦੀ ਹੈ। ਉਹ ਥਾਣੇਦਾਰ ਦੇ ਚੁੱਪ ਕਰਾਉਣ ਤੇ ਵੀ ਚੁੱਪ ਨਹੀਂ ਹੁੰਦੀ ਅਤੇ ਆਪਣੀ ਗੱਲ ਨੂੰ ਪੂਰਾ ਕਰਕੇ ਹੀ ਛੱਡਦੀ ਹੈ। ਨੰਬਰ 3, ਧੀ ਦੇ ਵਿਆਹ ਲਈ ਫਿਕਰਮੰਦ। ਉਹ ਆਪਣੀ ਜਵਾਨ ਹੋ ਰਹੀ ਧੀ ਦੇ ਵਿਆਹ ਦੀ ਚਿੰਤਾ ਕਰਦੀ ਹੈ। ਉਹ ਸੋਚਦੀ ਹੈ ਕਿ ਜੇਕਰ ਉਸ ਨੂੰ ਕੋਈ ਯੋਗ ਵਰ ਮਿਲ ਜਾਵੇ, ਤਾਂ ਉਹ ਆਪਣੀ ਧੀ ਦੀਪੋ ਦਾ ਵਿਆਹ ਕਰਕੇ ਨਿਸ਼ਚਿੰਤ ਹੋ ਜਾਵੇ, ਮਤਲਬ ਫ੍ਰੀ ਹੋ ਜਾਵੇ, ਠੀਕ ਹੈ। ਭਾਵੇਂ ਉਹ ਆਪਣੀ ਧੀ ਨਾਲੋਂ ਪੁੱਤਰਾਂ ਨੂੰ ਵੱਧ ਪਿਆਰ ਕਰਦੀ ਹੈ, ਪਰ ਧੀ ਦੇ ਵਿਆਹ ਦੀ ਚਿੰਤਾ ਵੀ ਉਸਨੂੰ ਲੱਗੀ ਰਹਿੰਦੀ ਹੈ। ਨੰਬਰ 4, ਪੁੱਤਰਾਂ ਦੇ ਵਿਆਹ ਦੀ ਚਿੰਤਾ। ਵੀਰਾਂ ਵਾਲੀ ਨੂੰ ਜਿੱਥੇ ਆਪਣੀ ਧੀ ਦੇ ਵਿਆਹ ਦੀ ਚਿੰਤਾ ਹੈ, ਉੱਥੇ ਹੀ ਉਹ ਆਪਣੇ ਪੁੱਤਰਾਂ ਦੇ ਵਿਆਹ ਲਈ ਵੀ ਚਿੰਤਾ ਕਰਦੀ ਹੈ। ਉਹ ਥਾਣੇਦਾਰ ਨੂੰ ਦੱਸਦੀ ਹੈ ਕਿ ਜਦੋਂ ਉਹ ਪਾਕਿਸਤਾਨ ਵਿੱਚ ਸੀ, ਤਾਂ ਉਹਨਾਂ ਦੇ ਪੁੱਤਰਾਂ ਦੇ ਵਧੀਆ ਵਧੀਆ ਰਿਸ਼ਤੇ ਆਉਂਦੇ ਸਨ, ਪਰ ਉਦੋਂ ਉਹ ਵਿਆਹ ਨਾ ਕਰ ਸਕੀ, ਪਰ ਹੁਣ ਉਹਨਾਂ ਦਾ ਵਿਆਹ ਕਰਨਾ ਮੁਸ਼ਕਲ ਲੱਗਦਾ ਹੈ। ਨੰਬਰ 5, ਦੁਖੀ ਔਰਤ। ਉਹ ਦੁਖੀ ਔਰਤ ਹੈ ਤੇ ਸਾਰਿਆਂ ਅੱਗੇ ਆਪਣੇ ਦੁੱਖੜੇ ਰੋਂਦੀ ਰਹਿੰਦੀ ਹੈ।
ਜਦੋਂ ਥਾਣੇਦਾਰ ਗਸ਼ਤ ਕਰਦਾ ਹੋਇਆ ਉਹਨਾਂ ਦੇ ਘਰ ਵਜ਼ੀਰੇ ਬਾਰੇ ਪੁੱਛਗਿੱਛ ਕਰਨ ਲਈ ਆਉਂਦਾ ਹੈ, ਤਾਂ ਉਹ ਥਾਣੇਦਾਰ ਨੂੰ ਪਾਕਿਸਤਾਨ ਵਿੱਚ ਰਹਿ ਗਏ ਸਮਾਨ ਬਾਰੇ ਅਤੇ ਇੱਥੇ ਆ ਕੇ ਆਉਣ ਵਾਲੀਆਂ ਨਵੀਆਂ ਮੁਸ਼ਕਲਾਂ ਬਾਰੇ ਦੱਸਦੀ ਹੈ। ਜਿੱਥੇ ਉਸ ਨੂੰ ਮਕਾਨ ਬਣਾਉਣ ਤੇ ਘਰ ਦੀ ਜ਼ਮੀਨ ਦਾ ਫਿਕਰ ਹੈ, ਉੱਥੇ ਹੀ ਉਹ ਆਪਣੀ ਜਵਾਨ ਹੋ ਰਹੀ ਧੀ ਬਾਰੇ ਵੀ ਫਿਕਰਮੰਦ ਹੈ। ਉਹ ਚਾਹੁੰਦੀ ਹੈ ਕਿ ਜਲਦੀ ਹੀ ਉਸ ਲਈ ਕਿਸੇ ਚੰਗੇ ਜਿਹੇ ਮੁੰਡੇ ਦਾ ਰਿਸ਼ਤਾ ਆ ਜਾਵੇ ਤਾਂ ਉਹ ਉਸ ਦਾ ਵਿਆਹ ਕਰਕੇ ਨਿਸ਼ਚਿੰਤ ਹੋ ਜਾਵੇ। ਨੰਬਰ 6, ਸਰਕਾਰ 'ਤੇ ਵਿਸ਼ਵਾਸ ਰੱਖਣ ਵਾਲੀ। ਵੀਰਾਂ ਵਾਲੀ ਨੂੰ ਸਰਕਾਰ 'ਤੇ ਪੂਰਾ ਵਿਸ਼ਵਾਸ ਹੈ ਕਿ ਉਹ ਰਿਫਿਊਜੀਆਂ ਨੂੰ ਪੱਕੇ ਘਰ ਬਣਾ ਕੇ ਦੇਵੇਗੀ। ਉਹ ਮਾਨਾ ਨੂੰ ਦੱਸਦੀ ਹੈ ਕਿ ਦਿੱਲੀ ਵਿੱਚ ਸਰਕਾਰ ਸਾਰੇ ਰਿਫਿਊਜੀਆਂ ਨੂੰ ਪੱਕੇ ਕੋਠੇ ਪਾ ਕੇ ਦੇ ਰਹੀ ਹੈ ਤੇ ਉਹਨਾਂ ਲਈ ਕੱਪੜੇ ਲੱਤੇ ਦਾ ਵੀ ਪ੍ਰਬੰਧ ਕਰ ਰਹੀ ਹੈ। ਉਹ ਉਸ ਨੂੰ ਦੱਸਦੀ ਹੈ ਕਿ ਉਸਦੇ ਪਰਿਵਾਰ ਨੇ ਕਈ ਵਾਰੀ ਸਰਕਾਰ ਨੂੰ ਅਰਜ਼ੀਆਂ ਭੇਜੀਆਂ ਹਨ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਬੇਟਾ, ਕੱਪੜੇ ਲੱਤੇ ਤੋਂ ਮਤਲਬ ਕੱਪੜਾ ਹੀ ਹੁੰਦਾ ਹੈ। ਜਿਸ ਅਸੀਂ ਪਾਣੀ ਤੇ ਧਾਣੀ ਕਹਿ ਹਟਦੇ ਹਾਂ ਨਾ, ਪਾਣੀ ਦਾ ਤਾਂ ਮਤਲਬ ਹੈ, ਲੇਕਿਨ ਧਾਣੀ ਦਾ ਕੋਈ ਮਤਲਬ ਨਹੀਂ ਹੈ। ਇਸੇ ਕਰਕੇ ਇੱਥੇ ਕੱਪੜੇ ਦਾ ਮਤਲਬ ਹੈ, ਪਰ ਲੱਤੇ ਦਾ ਕੋਈ ਮਤਲਬ ਨਹੀਂ ਹੈ। ਲੇਕਿਨ ਇਹਨੂੰ ਵਰਡ ਨੂੰ ਬੋਲਿਆ ਜਾਂਦਾ ਹੈ ਆਮ ਤੌਰ ਤੇ ਕੱਪੜੇ ਤੇ ਲੱਤੇ। ਓਕੇ ਬੇਟਾ। ਨੰਬਰ 7, ਰੋਟੀ, ਕੱਪੜਾ ਤੇ ਮਕਾਨ ਦੀ ਤਾਂਘ ਰੱਖਣ ਵਾਲੀ। ਤਾਂਘ ਮਤਲਬ ਇੱਛਾ ਕਰਨ ਵਾਲੀ। ਵੀਰਾਂ ਵਾਲੀ ਦਾ ਪਾਕਿਸਤਾਨ ਵਿੱਚ ਆਪਣਾ ਪੱਕਾ ਘਰ ਸੀ, ਪਰ ਇੱਧਰ ਆ ਕੇ ਉਹ ਆਪਣੇ ਪਰਿਵਾਰ ਨਾਲ ਕਿਸੇ ਮੁਸਲਮਾਨ ਦੀ ਕੱਚੀ ਕੁੱਲੀ ਵਿੱਚ ਰਹਿ ਰਹੀ ਹੈ, ਜੋ ਗਰਮੀਆਂ ਨੂੰ ਬਹੁਤ ਤਪਦੀ ਹੈ ਤੇ ਮੀਂਹ ਦੇ ਦਿਨਾਂ ਵਿੱਚ ਚੋਂਦੀ ਹੈ। ਇਸ ਲਈ ਉਸਨੂੰ ਰੋਟੀ, ਕੱਪੜੇ ਤੇ ਮਕਾਨ ਦੀ ਸਰਕਾਰ ਵੱਲੋਂ ਮਿਲਣ ਦੀ ਤਾਂਘ ਹੈ। ਨੰਬਰ 8, ਰੱਬ 'ਤੇ ਵਿਸ਼ਵਾਸ ਰੱਖਣ ਵਾਲੀ। ਵੀਰਾਂ ਵਾਲੀ ਰੱਬ ਤੋਂ ਡਰਦੀ ਹੈ। ਉਹ ਸੋਚਦੀ ਹੈ ਕਿ ਸ਼ਾਇਦ ਸੌਖੇ ਸਮੇਂ ਵਿੱਚ ਕੀਤੀਆਂ ਗਲਤੀਆਂ ਦੀ ਸਜ਼ਾ ਉਸ ਨੂੰ ਮਿਲ ਰਹੀ ਹੈ। ਫਿਰ ਉਹ ਇਹ ਵੀ ਸੋਚਦੀ ਹੈ ਕਿ ਰੱਬ ਦੇ ਘਰ ਦੇਰ ਜ਼ਰੂਰ ਹੈ, ਪਰ ਹਨੇਰ ਨਹੀਂ। ਨੰਬਰ 9, ਮਿਹਨਤੀ ਔਰਤ। ਉਹ ਬਹੁਤ ਮਿਹਨਤੀ ਤੇ ਦਲੇਰ ਔਰਤ ਹੈ। ਉਹ ਆਪਣੇ ਪਰਿਵਾਰ ਦੀ ਜ਼ਰੂਰਤ ਲਈ ਖੂਹ ਵਿੱਚੋਂ ਪਾਣੀ ਕੱਢਦੀ ਹੈ ਤੇ ਜੇਕਰ ਕੋਈ ਚੀਜ਼ ਖੂਹ ਵਿੱਚ ਡਿੱਗ ਵੀ ਪਵੇ ਤਾਂ ਉਹ ਬੜੀ ਦਲੇਰੀ ਨਾਲ ਖੂਹ ਵਿੱਚੋਂ ਬਾਹਰ ਕੱਢ ਕੇ ਲੈ ਆਉਂਦੀ ਹੈ। ਉਹ ਆਪਣੇ ਚੰਗੇ ਦਿਨਾਂ ਵਿੱਚ ਵੀ ਮਿਹਨਤ ਉੱਤੇ ਵਿਸ਼ਵਾਸ ਰੱਖਦੀ ਹੈ। ਇਹੀ ਕਾਰਨ ਹੈ ਕਿ ਉਹ ਚੋਰੀ ਗੰਢੇ ਪੁੱਟ ਰਹੀ ਕਿਰਪੀ ਸੁਨਿਆਰੀ ਨੂੰ ਫੜ ਲੈਂਦੀ ਹੈ। ਨੰਬਰ 10, ਪੋਤਰੇ ਨੂੰ ਪਿਆਰ ਕਰਨ ਵਾਲੀ। ਉਹ ਆਪਣੇ ਵੱਡੇ ਮੁੰਡੇ ਦੇ ਪੁੱਤਰ ਨੂੰ ਬਹੁਤ ਪਿਆਰ ਕਰਦੀ ਹੈ। ਉਸ ਨੂੰ ਇਸ ਗੱਲ ਦਾ ਅਫਸੋਸ ਹੁੰਦਾ ਹੈ ਕਿ ਪਹਿਲਾਂ ਲਾਡਾਂ ਵਿੱਚ ਖੇਡਣ ਵਾਲਾ ਪੋਤਰਾ ਅੱਜ-ਕੱਲ੍ਹ ਰੇਤਾਂ ਵਿੱਚ ਖੇਡਦਾ ਹੈ।
ਉਹ ਇਹਨਾਂ ਹਾਲਾਤਾਂ ਨੂੰ ਦੇਖ ਕੇ ਬੇਬਸ ਹੋ ਜਾਂਦੀ ਹੈ ਕਿ ਉਹ ਆਪਣੇ ਪੁੱਤਰ ਨੂੰ ਸੁੱਖ ਸੁਵਿਧਾ ਨਹੀਂ ਦੇ ਸਕਦੀ। ਉਹ ਆਪਣੇ ਵਜ਼ੀਰੇ ਦੇ ਬੇਕਸੂਰ ਹੋਣ ਦੀ ਵੀ ਦੁਹਾਈ ਦਿੰਦੀ ਹੈ ਅਤੇ ਉਸ ਨੂੰ ਹੱਥਕੜੀ ਲੱਗੀ ਵੇਖ ਕੇ ਰੋਂਦੀ ਕੁਰਲਾਉਂਦੀ ਹੈ। ਇਕਾਂਗੀ ਵਿੱਚ ਵੀਰਾਂ ਵਾਲੀ ਦਾ ਸੁਭਾਅ ਆਪਣੇ ਆਪ ਵਿੱਚ ਬਹੁਤ ਦਿਲਚਸਪ ਤੇ ਯਥਾਰਥਕ ਹੈ। ਇਕਾਂਗੀਕਾਰ ਨੇ ਉਸਦੇ ਚਰਿੱਤਰ ਨੂੰ ਇਕਾਂਗੀ ਵਿਚਲੇ ਵਿਸ਼ੇ ਤੇ ਕਥਾਨਕ ਅਨੁਸਾਰ ਬਹੁਤ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਉਸ ਨੇ ਆਪਣੇ ਕਿਰਦਾਰ ਦੀ ਪ੍ਰਤੀਨਿਧਤਾ ਕਰਦਿਆਂ ਪਾਠਕ ਦੇ ਦਿਲਾਂ ਉੱਪਰ ਆਪਣਾ ਪੂਰਾ ਪ੍ਰਭਾਵ ਪਾਇਆ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਇਹ ਤਿੰਨੇ ਕਰੈਕਟਰ ਬਹੁਤ ਹੀ ਇੰਪੋਰਟੈਂਟ ਨੇ, ਇਹਨੂੰ ਧਿਆਨ ਨਾਲ ਕਰ ਲੈਣਾ। ਨੈਕਸਟ ਵੀਡੀਓ ਵਿੱਚ ਅਸੀਂ ਅਗਲਾ ਇਕਾਂਗੀ ਕਰਾਂਗੇ। ਤਦ ਤੱਕ ਤੁਸੀਂ ਅੱਛੀ ਤਰ੍ਹਾਂ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.